ਕਿਸਾਨ ਭਰਾਵਾਂ ਦੇ ਸਵਾਲ ਹੈ ਵੀ ਹੁਣ ਬਾਰਿਸ਼ ਹੋ ਰਹੀ ਹੈ, ਸਾਡੀ ਫਸਲ ਦਾ ਪੋਲੀਨੇਸ਼ਨ ਹੋ ਰਿਹਾ ਹੈ, ਕਿ ਬਾਰਿਸ਼ ਦੇ ਟਾਈਮ ਸਾਡੀ ਫਸਲ ਦਾ ਜਿਹੜਾ ਪੋਲੀਨੇਸ਼ਨ ਹੈ ਉਹ ਪ੍ਰਭਾਵਿਤ ਹੋਵੇਗਾ ਜਾਂ ਨਾ। ਦੂਸਰਾ ਸਵਾਲ ਕਿ ਜੇ ਇਹਨਾਂ ਦਿਨਾਂ ਦੇ ਵਿੱਚ ਬੂਰ ਪੈਣ ਸਮੇਂ ਜਾਂ ਪੋਲੀਨੇਸ਼ਨ ਹੋਣ ਸਮੇਂ ਫਸਲ ਦੇ ਵਿੱਚ ਕੋਈ ਬਿਮਾਰੀ ਹਮਲਾ ਕਰਦੀ ਹੈ, ਕੀ ਅਸੀਂ ਉਦੋਂ ਸਪਰੇਅ ਇਸ ਦੇ ਵਿੱਚ ਕਰ ਸਕਦੇ ਹਾਂ ਜਾਂ ਨਾ? ਇਹਦੇ ਬਾਰੇ ਪ੍ਰੋਪਰ ਜਾਣਕਾਰੀ ਆਪਣੇ ਕਿਸਾਨ ਭਰਾਵਾਂ ਨੂੰ ਦੇਵਾਂਗੇ ਤੇ ਵੀਡੀਓ ਨੂੰ ਪੂਰਾ ਦੇਖਿਓ, ਦੇਖ ਕੇ ਸ਼ੇਅਰ ਜ਼ਰੂਰ ਕਰਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਜ਼ਰੂਰ ਕਰ ਲਿਓ। ਝੋਨੇ ਦੀ ਫਸਲ ਜਦੋਂ ਗੋਭ ਦੇ ਵਿੱਚ ਹੁੰਦੀ ਹੈ, ਉਸ ਤੋਂ ਬਾਅਦ ਝੋਨੇ ਦੀ ਫਸਲ ਜਿਹੜੀ ਨਿਸਾਰਾ ਲੈਂਦੀ ਹੈ ਤੇ ਨਾਲ ਦੀ ਨਾਲ ਬੂਰ ਪੈਂਦਾ, ਕਿਉਂਕਿ ਜਿਹੜੀ ਝੋਨੇ ਦੀ ਫਸਲ ਆ ਦਸ ਤੋਂ ਬਾਰਾਂ ਦਿਨਾਂ ਦਾ ਸਮਾਂ ਲੈ ਜਾਂਦੀ ਨਿਸਾਰਾ ਲੈਂਦੀ ਲੈਂਦੀ, ਕਿਉਂਕਿ ਜਦੋਂ ਬੱਲੀ ਕੋਈ ਬੱਲੀ ਗੋਭ ਦੇ ਵਿੱਚੋਂ ਬਾਹਰੇ ਪਹਿਲਾਂ ਆ ਗਈ, ਕੋਈ ਬਾਅਦ ਦੇ ਵਿੱਚ ਆ ਗਈ, ਠੀਕ ਹੈ। ਉਸ ਤੋਂ ਬਾਅਦ ਜਦੋਂ ਝੋਨਾ ਨਿਸਾਰਾ ਲੈ ਜਾਂਦਾ, ਉਸ ਤੋਂ ਬਾਅਦ ਪੈਂਦਾ ਬੂਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਫੁੱਲ, ਠੀਕ ਹੈ। ਪੋਲੀਨੇਸ਼ਨ ਹੁੰਦਾ, ਉਹਨੂੰ ਕਹਿ ਦਿੰਦੇ ਆਪਾਂ ਫਲ। ਜਦੋਂ ਝੋਨੇ ਦੀ ਫਸਲ ਦਾ ਨਿਸਾਰਾ ਹੁੰਦਾ, ਨਿਸਾਰਾ ਹੋਣ ਟਾਈਮ ਜਿਹੜਾ ਛਿਲਕਾ ਹੁੰਦਾ, ਛਿਲਕਾ ਨੂੰ ਆਪਾਂ ਸਕੈਪਲੇਟ ਕਹਿ ਦਿੰਦੇ ਹਾਂ ਇੰਗਲਿਸ਼ ਦੇ ਵਿੱਚ, ਖੇਤੀਬਾੜੀ ਸ਼ਬਦ ਜਿਹੜਾ ਸਕੈਪਲੇਟ ਕਹਿ ਦਿੰਦੇ ਆਪਾਂ। ਉਹਦੇ ਵਿੱਚ ਕੀ ਹੁੰਦਾ, ਜਿਹੜਾ ਛਿਲਕਾ ਹੁੰਦਾ, ਜਦੋਂ ਛਿਲਕਾ ਓਪਨ ਹੁੰਦਾ, ਉਹਦੇ ਵਿੱਚ ਲੈਮਾ ਤੇ ਪੀਲੀਆ ਹੁੰਦੇ ਆ, ਐਂਥਰ ਭਾਗ ਮੇਲ ਭਾਗ ਹੁੰਦਾ ਤੇ ਸਟੈਗਮਾ ਫੀਮੇਲ ਭਾਗ ਹੁੰਦਾ। ਇਹਨਾਂ ਗੱਲਾਂ ਨੂੰ ਬਹੁਤ ਘੱਟ ਖੇਤੀਬਾੜੀ ਜਿਹੜੇ ਮਾਹਿਰ ਹੈਗੇ ਆ, ਉਹ ਟਾਵੇਂ ਟਾਵੇਂ ਇਹ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੱਸਦੇ ਆ, ਹੋਰ ਗੱਲਾਂ ਤਾਂ ਬਥੇਰੀਆਂ ਹਵਾ 'ਚ ਤੀਰ ਛੱਡੇ ਜਾਂਦੇ ਆ। ਕਿਉਂਕਿ ਇਹ ਚਾਰ ਚੀਜ਼ਾਂ ਹੁੰਦੀਆਂ ਨੇ, ਲੈਮਾ ਲੈ ਪੀਲੀਆ ਭਾਗ ਛੋਟਾ ਭਾਗ ਹੁੰਦਾ, ਲੈਮਾ ਵੱਡਾ ਭਾਗ ਹੁੰਦਾ, ਕਿਉਂਕਿ ਜਿਹੜੇ ਛਿਲਕਾ ਹੁੰਦਾ, ਛਿਲਕੇ ਦੇ ਦੋ ਭਾਗ ਹੁੰਦੇ, ਇੱਕ ਵੱਡਾ ਭਾਗ, ਇੱਕ ਛੋਟਾ ਭਾਗ, ਜਿਹਨੂੰ ਆਪਾਂ ਸਕੈਪਲੇਟ ਕਹਿੰਦੇ ਨੇ, ਉਹ ਖੁੱਲ੍ਹਦਾ ਹੈਗਾ। ਜਦੋਂ ਖੁੱਲ੍ਹਦਾ ਉਦੋਂ ਹੀ ਪੋਲੀਨੇਸ਼ਨ ਜਿਹੜਾ ਹੁੰਦਾ। ਜਦੋਂ ਇੱਕ ਗੱਲ ਨੋਟ ਰੱਖਿਓ, ਜਦੋਂ ਬਾਰਿਸ਼ ਪੈਂਦੀ ਹੈ ਜਾਂ ਬੱਦਲਵਾਈ ਰਹਿੰਦੀ ਹੈ, ਧੁੱਪ ਨਹੀਂ ਨਿਕਲਦੀ, ਲੈਮਾ ਤੇ ਪੀਲੀਆ ਜਿਹੜੇ ਓਪਨ ਹੁੰਦੇ ਨਹੀਂ। ਜਿਹੜਾ ਛਿਲਕਾ ਗਾ, ਛਿਲਕੇ ਦਾ ਤੁਸੀਂ ਦੇਖੋਗੇ ਪੋਲੀਨੇਸ਼ਨ ਜਦੋਂ ਹੁੰਦਾ, ਇੱਕ ਪਾਸੇ ਵੀਡੀਓ ਵੀ ਚੱਲ ਰਹੀ ਹੈ, ਜਦੋਂ ਪੋਲੀਨੇਸ਼ਨ ਹੋ ਰਿਹਾ ਹੁੰਦਾ, ਇਹਦਾ ਜਿਹੜਾ ਛਿਲਕਾ ਹੁੰਦਾ ਉਹਦਾ ਮੂੰਹ ਖੁੱਲ੍ਹ ਜਾਂਦਾ। ਜਦੋਂ ਬਾਰਿਸ਼ ਪੈਂਦੀ ਹੈ, ਬੱਦਲਵਾਈ ਰਹਿੰਦੀ ਹੈ, ਇਹ ਕਦੇ ਵੀ ਨਹੀਂ ਖੁੱਲ੍ਹਦਾ ਹੈਗਾ। ਅਤੇ ਇਹਦਾ ਜਦੋਂ ਮੌਸਮ ਚੰਗਾ ਹੋਵੇ, ਚੰਗੀ ਧੁੱਪ ਲੱਗੀ ਹੋਵੇ, ਸਵੇਰੇ ਅੱਠ ਵਜੇ ਤੋਂ ਲੈ ਕੇ ਸਵੇਰੇ ਬਾਰਾਂ ਵਜੇ ਤੱਕ ਬੜਾ ਜ਼ਰੂਰੀ ਟਾਈਮ ਹੁੰਦਾ ਪੋਲੀਨੇਸ਼ਨ ਹੋਣ ਦਾ, ਛਿਲਕਾ ਖੁੱਲ੍ਹਣ ਦਾ, ਠੀਕ ਹੈ। ਉਸ ਇਹ ਕੰਮ ਦੋ ਤੋਂ ਤਿੰਨ ਵਜੇ ਤੱਕ ਜਿਹੜਾ ਚੱਲਦਾ ਰਹਿੰਦਾ। ਪੋਲੀਨੇਸ਼ਨ ਹਮੇਸ਼ਾ ਦਿਨ ਦੇ ਟਾਈਮ ਹੁੰਦੀ ਹੈ, ਕਦੇ ਵੀ ਸ਼ਾਮ ਦੇ ਟਾਈਮ ਨਹੀਂ ਹੋਣੀ। ਤਿੰਨ ਵਜੇ ਤੋਂ ਬਾਅਦ ਚਾਹੇ ਬਾਰਿਸ਼ ਪੈਂਦੀ ਹੈ, ਚਾਹੇ ਹਨੇਰੀ ਆਉਂਦੀ ਹੈ, ਜਿਹੜਾ ਬੂਰ ਦਾ ਪੋਲੀਨੇਸ਼ਨ ਦਾ ਕਦੇ ਵੀ ਨੁਕਸਾਨ ਨਹੀਂ ਹੋਣਾ। ਦੂਸਰੀ ਗੱਲ ਜੀ, ਇਹਨਾਂ ਦਿਨਾਂ ਦੇ ਵਿੱਚ ਕਿਸਾਨ ਕਹਿੰਦੇ ਵੀ ਸਾਡੀ ਫਸਲ ਦੇ ਵਿੱਚ ਕੋਈ ਬਿਮਾਰੀ ਪੈਂਦੀ ਹੈ, ਕੀ ਅਸੀਂ ਉਸ ਟਾਈਮ ਸਪਰੇਅ ਕਰਨੀ ਹੈ ਜਾਂ ਨਾ? ਜੇ ਤੁਸੀਂ ਸਪਰੇਅ ਕਰਨੀ ਹੈ, ਅਸਲ ਤਾਂ ਪੰਜ ਸੱਤ ਦਿਨ ਸਪਰੇਅ ਨਾ ਕਰੋ, ਜੇ ਸਰਦਾ ਸਾਰੋ। ਜੇ ਤੁਹਾਨੂੰ ਲੱਗਦਾ ਵੀ ਬੜਾ ਜ਼ਰੂਰੀ ਆ, ਕੋਈ ਇਸ ਤਰ੍ਹਾਂ ਦੀ ਫਸਲ ਲੱਗੀ ਹੈ ਜਿਹੜੀ ਬਿਮਾਰੀ ਜ਼ਿਆਦਾ ਲੈਂਦੀ ਹੈ, ਜਿਵੇਂ ਮੁੱਛਲ ਵਗੈਰਾ ਜਾਂ ਕੋਈ ਹੋਰ ਸ਼ੋਰਟ ਟਾਈਮ ਦੀ ਬਾਸਮਤੀ ਕਿਸਮ ਹੈਗੀ ਆ, ਅਤੇ ਉਹਦੇ ਵਿੱਚ ਸਪਰੇਅ ਕਰਨੀ ਆ ਤਾਂ ਤੁਸੀਂ ਤਿੰਨ ਵਜੇ ਤੋਂ ਬਾਅਦ ਬਾਅਦ ਸਪਰੇਅ ਕਰਨੀ ਹੈ। ਸਪਰੇਅ ਕਰੋ ਤਾਂ ਇੰਜਣ ਵਾਲੀ ਢੋਲੀ ਦੇ ਨਾਲ ਨਾ ਕਰੋ, ਢੋਲ ਦੇ ਨਾਲ ਨਾ ਕਰੋ, ਬੈਟਰੀ ਵਾਲੀ ਢੋਲੀ ਦੇ ਨਾਲ ਤੁਸੀਂ ਸਪਰੇਅ ਕਰੋ। ਇੱਕ ਇਸ ਗੱਲ ਨੂੰ ਤੁਸੀਂ ਦਿਲ ਦੇ ਵਿੱਚੋਂ ਕੱਢ ਦਿਓ ਵੀ ਬਾਰਿਸ਼ ਹੋਣ ਟਾਈਮ ਨੁਕਸਾਨ ਕਦੇ ਵੀ ਨਹੀਂ ਹੋਣਾ। ਇਹ ਦੋ ਦਿਨ ਬਾਰਿਸ਼ ਪੈਂਦੀ ਚਾਹੇ ਤਿੰਨ ਦਿਨ ਬਾਰਿਸ਼ ਪੈਂਦੀ, ਘੱਟੋ ਘੱਟ ਇਹ ਹਫ਼ਤਾ ਹੁੰਦਾ ਜਿਹੜਾ ਪੋਲੀਨੇਸ਼ਨ ਹੁੰਦਾ, ਇਹ ਹਫ਼ਤਾ ਹੁੰਦਾ। ਜਦੋਂ ਇਹ ਜਿਹੜੇ ਬਲੈਮਾਂ ਦੇ ਪੀਲੀਆ ਹੁੰਦੇ ਆ, ਕਦੇ ਓਪਨ ਹੋ ਗਏ, ਕਦੇ ਬੰਦ ਹੋ ਗਏ, ਜਿਹਨੂੰ ਆਪਾਂ ਔਨ ਆਫ ਕਹਿ ਦਿੰਦੇ ਹਾਂ। ਇਹ ਸਾਰਾ ਤਿੰਨ ਵਜੇ ਤੱਕ ਜਿਹੜਾ ਕੰਮ ਚੱਲਦਾ ਰਹਿੰਦਾ। ਇਹ ਜਿਹੜੀ ਪੋਲੀਨੇਸ਼ਨ ਹੁੰਦੀ ਹੈ, ਇਹ ਨੌ ਮਿੰਟ ਦੇ ਵਿੱਚ ਵਿੱਚ ਔਨ ਹੋ ਕੇ ਜਿਹੜੀ ਆਫ ਹੋ ਜਾਂਦੀ ਹੈ। ਪੱਚੀ ਤੋਂ ਤੀਹ ਮਿੰਟ ਦੇ ਵਿੱਚ ਜਿਹੜਾ ਪੋਲੀਨੇਸ਼ਨ ਸਹੀ ਹੋ ਜਾਂਦਾ। ਜਿਹੜੀ ਐਂਥਰ ਹੁੰਦੀ ਹੈ, ਇੱਕ ਡੰਡੀ ਲਮਕਦੀ ਬਾਹਰੇ ਰਹਿ ਜਾਂਦੀ ਜਦੋਂ ਪੋਲੀਨੇਸ਼ਨ ਹੋ ਜਾਂਦਾ। ਤੁਸੀਂ ਕਹੋਗੇ ਇਹ ਡੰਡੀ ਕਾਹਦੀ ਹੈ? ਇਹ ਐਂਥਰ ਜਿਹੜਾ ਮੇਲ ਭਾਗ ਹੁੰਦਾ ਬਾਹਰੇ ਲਮਕਦੀ ਰਹਿ ਜਾਂਦੀ, ਜਿਹੜਾ ਸਟੈਗਮਾ ਹੁੰਦਾ ਉਹਦੇ ਉੱਪਰ ਜਿਹੜਾ ਫੀਮੇਲ ਭਾਗ ਹੁੰਦਾ ਉਹਦੇ ਉੱਪਰ ਪਰ ਪਰਾਗਣ ਡਿੱਗਦੇ ਆ। ਡਿੱਗਣ ਤੋਂ ਬਾਅਦ ਜਿਹੜਾ ਛਿਲਕਾ ਬੰਦ ਹੋ ਜਾਂਦਾ, ਐਂਥਰ ਦੀ ਡੰਡੀ ਬਾਹਰੇ ਲਮਕਦੀ ਰਹਿ ਜਾਂਦੀ ਹੈ, ਪੋਲੀਨੇਸ਼ਨ ਪੂਰਾ ਜਮਾਂ ਵਧੀਆ ਹੋ ਜਾਂਦਾ। ਅਤੇ ਕਿਸਾਨ, ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਕਿਸਾਨ ਭਰਾ ਬੜੇ ਡਰੇ ਹੋਏ ਸੀ ਵੀ ਬਾਰਿਸ਼ ਪੈ ਰਹੀ ਹੈ, ਕਿ ਸਾਡੀ ਫਸਲ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਵੇਗਾ, ਕਿਉਂਕਿ ਮੈਂ ਸ਼ੁਰੂਆਤੀ ਤੌਰ 'ਤੇ ਇੱਕ ਵੀਡੀਓ ਚਲਾਈ ਹੋਈ ਹੈ ਸਾਹਮਣੇ, ਇੱਕ ਪਾਸੇ ਸ਼ਾਮ ਦੇ ਟਾਈਮ ਜਿਹੜੀ ਝੋਨੇ ਦੀ ਮੁੰਜਰ ਆ ਉਹ ਜਮਾਂ ਸਕੈਪਲੈਟ ਛਿਲਕਾ ਜਿਹੜਾ ਬੰਦ ਹੋ ਚੁੱਕਿਆ, ਦੂਸਰੀ ਸਾਈਡ 'ਤੇ ਸਵੇਰ ਦੇ ਟਾਈਮ ਦੀ ਵੀਡੀਓ ਹੈਗੀ ਜਿਸ ਦੇ ਵਿੱਚ ਦਿਖਾਇਆ ਗਿਆ ਵੀ ਜਿੱਥੇ ਪੋਲੀਨੇਸ਼ਨ ਸਵੇਰੇ ਹੁੰਦਾ ਉਹ ਇਸ ਤਰ੍ਹਾਂ ਦੀ ਸਥਿਤੀ ਹੁੰਦੀ, ਸ਼ਾਮ ਦੀ ਸਥਿਤੀ ਇਸ ਤਰ੍ਹਾਂ ਦੀ ਹੁੰਦੀ ਹੈ ਜਿੱਥੇ ਛਿਲਕੇ ਬੰਦ ਹੁੰਦੇ ਆ, ਕੋਈ ਵੀ ਪੋਲੀਨੇਸ਼ਨ ਨਹੀਂ ਹੁੰਦਾ। ਹਮੇਸ਼ਾ ਪੋਲੀਨੇਸ਼ਨ ਹੈਗਾ ਜਿਹੜਾ ਦਿਨ ਦੇ ਟਾਈਮ ਚੰਗੀ ਧੁੱਪ ਨਿਕਲਣ ਦੇ ਬਾਵਜੂਦ ਜਿਹੜਾ ਆਪਣੀ ਫਸਲ ਦੇ ਵਿੱਚ ਪੋਲੀਨੇਸ਼ਨ ਹੋਣਾ। ਨਿਸਾ ਬੂ ਆਪਣਾ ਗੋਭ ਤੋਂ ਲੈ ਕੇ ਨਿਸਾਰੇ ਤੱਕ ਫਸਲ ਦੇ ਵਿੱਚ ਪਾਣੀ ਰੱਖਣਾ ਜ਼ਰੂਰੀ ਹੈ। ਜਦੋਂ ਤੁਹਾਡੀ ਫਸਲ ਦੋਦਾ ਸਟੇਜ ਲੈ ਗਈ, ਉਸ ਤੋਂ ਬਾਅਦ 'ਚ ਇਹ ਤੁਸੀਂ ਪਾਣੀ ਜਿਹੜੇ ਜ਼ਿਆਦਾ ਭਰ ਕੇ ਨਾ ਲਾਓ, ਗਿੱਲੇ ਗਿੱਲੇ ਪਾਣੀ ਜਿਹੜੇ ਫਸਲ ਦੇ ਵਿੱਚ ਤੁਸੀਂ ਮੋੜਦੇ ਰਹੋ। ਫਸਲ ਦੇ ਵਿੱਚ ਬਿਮਾਰੀ ਆਉਣ ਪ੍ਰਤੀ ਕੁਛ ਨਾ ਕਿਸੇ ਜਿਹੜੀ ਕੋਈ ਆਪਾਂ ਕੋਈ ਫੰਗੀਸਾਈਡ ਕਰਨਾ ਚਾਹੇ ਕੋਈ ਇਨਸੈਕਟੀਸਾਈਡ ਕਰਨਾ, ਆਪਦੀ ਫਸਲ ਦੇ ਹਿਸਾਬ ਦੇ ਨਾਲ, ਦਿਨਾਂ ਦੇ ਹਿਸਾਬ ਦੇ ਨਾਲ ਕਰੋ। ਐਵੇਂ ਕਿਸੇ ਨਾ ਬਾਹਲਾ ਕਿਸੇ ਪਿੱਛੇ ਲੱਗ ਕੇ ਕੋਈ ਆਹ ਚੀਜ਼ ਵਰਤ ਲੈ, ਕਦੇ ਆਹ ਵਰਤ ਲੈ, ਕਿਉਂਕਿ ਆਪਦੀ ਫਸਲ ਦਾ ਤੁਸੀਂ ਦੇਖੋ, ਫਸਲ ਦੇ ਵਿੱਚ ਆਪਣੇ ਝੋਨੇ ਦੇ ਵਿੱਚ ਪੋਟਾਸ਼ ਦੀ ਕਿੰਨੀ ਕੁ ਕਮੀ ਹੈ, ਜ਼ਿੰਕ ਦੀ ਕਿੰਨੀ ਕੁ ਕਮੀ ਹੈ, ਲੋਹੇ ਦੀ ਕਿੰਨੀ ਕੁ ਕਮੀ, ਕਿਉਂਕਿ ਸਾਰੇ ਤੱਤਾਂ ਨੂੰ ਮਿਲਾ ਕੇ ਹੀ ਫਸਲ ਬਣਦੀ ਹੈ। ਇਕੱਲੀ ਫਸਲ ਯੂਰੀਆ, ਡੀ ਏ ਪੀ, ਪੋਟਾਸ਼ ਦੇ ਨਾਲ ਨਹੀਂ ਚੱਲਦੀ। ਫਸਲ ਦੇ ਵਿੱਚ ਹਰ ਤਰ੍ਹਾਂ ਦੀ ਕਮੀ ਪੇਸ਼ੀ ਆਪਾਂ ਨੂੰ ਦੂਰ ਕਰਨੀ ਪੈਂਦੀ ਹੈ। ਸਮੇਂ ਸਿਰ ਪਾਣੀ ਲਾਉਣਾ ਜ਼ਰੂਰੀ ਹੈ, ਨਦੀਨਾਂ ਨੂੰ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ, ਸਮੇਂ ਦੇ ਹਿਸਾਬ ਦੇ ਨਾਲ ਐਨ ਪੀ ਕੇ ਸਪਰੇਆਂ ਕਰਨੀਆਂ ਜ਼ਰੂਰੀ ਨੇ। ਅਤੇ ਸੁੰਡੀ ਵਾਸਤੇ, ਤੇਲੇ ਵਾਸਤੇ, ਫੰਗਸ ਵਾਸਤੇ, ਉੱਲੀ ਰੋਗ ਜਿਹਨੂੰ ਕਹਿੰਦੇ ਹਾਂ ਜਾਂ ਬੈਕਟੀਰੀਆ ਰੋਗ ਹੈ, ਉਹਨਾਂ ਦੇ ਉੱਪਰ ਆਪਾਂ ਕਿਹੜੇ ਫੰਗੀਸਾਈਡ ਕਰਨੇ, ਆਪਦਾ ਮਨ ਬਣਾ ਕੇ ਕਰੋ। ਐਵੇਂ ਬਾਹਲੇ ਸਸਤੀਆਂ ਦਵਾਈਆਂ ਪਿੱਛੇ ਜਾਂ ਬਾਹਲੇ ਲਾਲਚ ਦੇਣ ਵਾਲੇ ਬੰਦਿਆਂ ਦੇ ਪਿੱਛੇ ਤੁਸੀਂ ਕਦੇ ਨਾ ਲੱਗੋ। ਆਪਦੇ ਖੇਤ ਨੂੰ ਸਵੇਰੇ ਸ਼ਾਮ ਦੇਖਦੇ ਰਹੋ, ਇਸੇ ਵਿੱਚ ਹੀ ਤੁਹਾਡੀ ਸੇਫਟੀ ਆ। ਧੰਨਵਾਦ।